ਇਹ ਕਹਾਣੀ ਹੈ ਤਾਮਿਲਨਾਡੂ ਦੀ ਰਹਿਣ ਵਾਲੀ ਇੱਕ ਕੁੜੀ Ridhanya ਦੀ, ਜਿਸ ਨੂੰ ਕਿ ਦਾਜ ਦੇ ਲੋਭੀਆਂ ਦੇ ਵੱਲੋਂ ਆਤਮ ਹੱਤਿਆ ਕਰਨ ਲਈ ਮਜਬੂਰ ਕਰ ਦਿੱਤਾ ਗਿਆ। Ridhanya ਦੇ ਮਾਪਿਓ ਨੇ ਉਸ ਦੇ ਵਿਆਹ ਦੇ ਉੱਪਰ ਆਲਰੇਡੀ ਹੀ 800 ਗ੍ਰਾਮ ਸੋਨਾ ਅਤੇ ਇੱਕ ਲਗਜ਼ਰੀ ਮਹਿੰਗੀ Volvo ਗੱਡੀ ਦਿੱਤੀ ਸੀ। 800 ਗ੍ਰਾਮ ਸੋਨੇ ਦਾ ਜੇਕਰ ਤੁਸੀਂ ਹਿਸਾਬ ਲਾ ਕੇ ਦੇਖੋ ਤਾਂ 80 ਤੋਲੇ ਸੋਨਾ, ਇੱਕ ਤੋਲਾ ਸੋਨਾ ਦੀ ਕੀਮਤ ਅੱਜ ਕੱਲ੍ਹ ਜਿਹੜੀ ਹੈਗੀ 1 ਲੱਖ ਰੁਪਏ ਦੇ ਬਰਾਬਰ ਹੈਗੀ। ਤੇ ਇਹ ਕਰੀਬ ਜਿਹੜਾ ਹੈਗਾ 80 ਤੋਲੇ ਸੋਨਾ, 80 ਲੱਖ ਦੇ ਕਰੀਬ ਦੀ ਕੀਮਤ ਦਾ ਸੋਨਾ ਜਿਹੜਾ ਉਹਦਾ ਮਾਂ-ਪਿਓ ਇਸ ਦੇ ਵਿਆਹ ਦੇ ਉੱਪਰ ਪਹਿਲੋਂ ਹੀ ਦੇ ਚੁੱਕਿਆ ਸੀ। ਤੇ ਉਸ ਤੋਂ ਇਲਾਵਾ ਜਿਹੜੀ Volvo ਗੱਡੀ ਆ, 70 ਲੱਖ ਰੁਪਏ ਦੇ ਕਰੀਬ ਦੀ ਗੱਡੀ ਜਿਹੜੀ ਆ ਦੱਸੀ ਜਾ ਰਹੀ ਹੈਗੀ ਕਿ ਸੋਨੇ ਤੋਂ ਇਲਾਵਾ ਇਸ ਦੇ ਵਿਆਹ ਦੇ ਉੱਪਰ ਦਾਜ ਦੇ ਵਿੱਚ ਇਸ ਕੁੜੀ ਦੇ ਮਾਂ-ਪਿਓ ਨੇ ਦੇ ਦਿੱਤੀ ਸੀ। ਇਸ ਤੋਂ ਇਲਾਵਾ ਹੋਰ ਵੀ ਕਈ ਚੀਜ਼ਾਂ ਨੇ ਜਿਹੜੀਆਂ ਇਸ ਲਿਸਟ ਦੇ ਵਿੱਚ ਨਹੀਂ ਦੱਸੀਆਂ ਗਈਆਂ ਅਜੇ ਤੱਕ, ਜਿਹੜੀਆਂ ਇਸ ਤੋਂ ਇਲਾਵਾ ਜਿਹੜੀਆਂ ਇਸ ਦੇ ਮਾਪਿਓ ਨੇ ਦਿੱਤੀਆਂ ਹੋਣਗੀਆਂ। ਹੁਣ ਤੁਸੀਂ ਹਿਸਾਬ ਲਾ ਸਕਦੇ ਹੋਗੇ ਕਿ ਇਸ ਕੁੜੀ ਦੇ ਨਾਲ, ਇਸ ਦੇ ਮਾਪਿਓ ਦੇ ਨਾਲ ਕਿੰਨਾ ਗਲਤ ਹੋਇਆ ਇਸ ਕੁੜੀ ਦੇ ਸਹੁਰਾ ਪਰਿਵਾਰ ਦੇ ਵੱਲੋਂ। Ridhanya Tamil Nadu ਦੀ ਇੱਕ ਰਹਿਣ ਵਾਲੀ ਕੁੜੀ ਸੀ ਤੇ ਇਹ ਇੱਕ ਬਹੁਤ ਹੀ ਪੜ੍ਹੀ ਲਿਖੀ ਕੁੜੀ ਸੀਗੀ। ਇਸ ਦਾ ਵਿਆਹ ਹੁੰਦਾ ਹੈ ਤਾਮਿਲਨਾਡੂ ਦੇ ਏਰੀਆ ਮੋਂਡੀਪਾਲਿਅਮ ਦੇ ਵਿੱਚ। ਜਿਸ ਮੁੰਡੇ ਦੇ ਨਾਲ ਇਸ ਦਾ ਵਿਆਹ ਹੁੰਦਾ ਹੈ, ਉਸ ਮੁੰਡੇ ਦਾ ਨਾਮ ਹੈ ਜੀ Kavin Kumar ਤੇ ਇਸ ਦੇ ਸਹੁਰਾ ਦਾ ਨਾਮ ਹੈ ਇਸ਼ਾਵਾ ਮੂਰਤੀ ਅਤੇ ਸੱਸ ਦਾ ਨਾਮ ਹੈ ਚਿਤਰਾ ਦੇਵੀ। ਇਹ ਦਾਜ ਦੇ ਲੋਭੀ ਹਨ। ਜਿਸ ਵੇਲੇ ਹੀ ਜਿਸ ਦਾ Ridhanya ਦਾ ਵਿਆਹ ਇਸ ਪਰਿਵਾਰ ਦੇ ਵਿੱਚ ਹੁੰਦਾ ਹੈ ਤਾਂ ਇਹ ਸ਼ੁਰੂਆਤੀ ਦਿਨਾਂ ਤੋਂ ਹੀ ਇਸ ਕੁੜੀ ਨੂੰ ਜਿਹੜਾ ਹੈਗਾ ਤੰਗ ਕਰਨਾ ਸ਼ੁਰੂ ਕਰ ਦਿੰਦੇ ਹਨ ਤਾਂ ਕਿ ਉਹ ਆਪਣੇ ਮਾਪਿਓ ਦੇ ਕੋਲੋਂ ਹੋਰ ਦਾਜ ਦੀ ਮੰਗ ਕਰੇ। ਇੰਨਾ ਜ਼ਿਆਦਾ ਦਾਜ ਲੈ ਕੇ ਵੀ ਇਹਨਾਂ ਲੋਕਾਂ ਦਾ ਜਿਹੜਾ ਢਿੱਡ ਅਜੇ ਤੱਕ ਭਰਿਆ ਨਹੀਂ ਸੀਗਾ ਤੇ ਇਹ ਇਸ ਕੁੜੀ ਨੂੰ ਵਿਆਹ ਤੋਂ ਸ਼ੁਰੂਆਤੀ ਦਿਨਾਂ ਦੇ ਉੱਪਰ ਹੀ ਜਿਹੜਾ ਤੰਗ ਕਰਨਾ ਸ਼ੁਰੂ ਕਰ ਦਿੰਦੇ ਹੈਗੇ। Ridhanya ਆਪਣੇ ਮਾਪਿਓ ਦੇ ਨਾਲ ਇਸ ਬਾਰੇ ਦੇ ਵਿੱਚ ਕੋਈ ਗੱਲ ਨਹੀਂ ਕਰਦੀ, ਕਿਉਂਕਿ ਉਹਨੂੰ ਲੱਗਦਾ ਹੈ ਕਿ ਮੇਰੇ ਮਾਪਿਓ ਨੇ ਮੇਰੇ ਵਿਆਹ ਦੇ ਉੱਪਰ ਪਹਿਲੋਂ ਤੋਂ ਹੀ ਬਹੁਤ ਸਾਰਾ ਖਰਚਾ ਕਰ ਦਿੱਤਾ ਹੈ ਤੇ ਜੇਕਰ ਮੈਂ ਉਹਨਾਂ ਨੂੰ ਹੋਰ ਤੰਗ ਕਰੂੰਗੀ, ਹੋਰ ਖਰਚਾ ਕਰਨ ਬਾਰੇ ਤੰਗ ਕਰੂੰਗੀ ਤਾਂ ਉਹ ਪਰੇਸ਼ਾਨ ਹੋਣਗੇ। ਇਸ ਕਰਕੇ ਇਸ ਨੇ ਸੱਚਾਈ ਜਿਹੜੀ ਹੈਗੀ ਆਪਣੇ ਮਾਪਿਓ ਦੇ ਕੋਲੋਂ ਲੁਕਾਈ ਸੀ ਤਾਂ ਆਪਣੇ ਮਾਪਿਓ ਨੂੰ ਇਸ ਚੀਜ਼ ਦੇ ਬਾਰੇ ਦੇ ਵਿੱਚ ਕੁਝ ਵੀ ਨਹੀਂ ਸੀ ਦੱਸਿਆ। Ridhanya ਦੀ ਹੁਣ ਜਿਹੜੀ ਹੈਗੀ ਬਰਦਾਸ਼ਤ ਦੀ ਹੱਦ ਖਤਮ ਹੋ ਚੁੱਕੀ ਸੀ ਤਾਂ ਉਹ ਇੱਕ ਦਿਨ ਆਪਣੇ ਸਹੁਰਾ ਪਰਿਵਾਰ ਦੇ ਵਿੱਚ ਬਹਾਨਾ ਲਾ ਕੇ ਨਿਕਲਦੀ ਹੈਗੀ ਘਰ ਦੇ ਵਿੱਚੋਂ ਕਿ ਉਹ ਮੰਦਿਰ ਦੇ ਵਿੱਚ ਮੱਥਾ ਟੇਕਣ ਚੱਲੀ ਹੈ ਜਾਂ ਪੂਜਾ ਕਰਨ ਚੱਲੀ ਹੈਗੀ। ਇਹ ਗੱਲ ਕਹਿ ਕੇ ਉਹ ਇਸ ਘਰ ਦੇ ਵਿੱਚੋਂ ਬਾਹਰ ਨਿਕਲਦੀ ਹੈਗੀ। ਮੰਦਿਰ ਵਾਲੇ ਪਾਸੇ ਨੂੰ ਜਾਂਦਿਆਂ ਉਹ ਰਾਹ ਦੇ ਵਿੱਚ ਗੱਡੀ ਲਗਾ ਕੇ ਸਾਈਡ ਤੇ ਆਪਣੇ ਮਾਂ-ਪਿਓ ਨੂੰ ਇੱਕ ਮੈਸੇਜ ਕਰਦੀ ਹੈਗੀ WhatsApp ਦੇ ਉੱਪਰ ਤੇ ਉਸ ਮੈਸੇਜ ਦੇ ਵਿੱਚ ਉਹਨਾਂ ਨੂੰ ਇਹ ਗੱਲ ਕਹਿੰਦੀ ਹੈਗੀ ਕਿ ਜੋ ਵੀ ਉਸ ਦੇ ਨਾਲ ਜਿਹੜਾ ਹੈਗਾ ਵਿਆਹ ਤੋਂ ਲੈ ਕੇ ਹੁਣ ਤੱਕ ਹੋਇਆ ਹੈਗਾ, ਉਸ ਚੀਜ਼ ਨੂੰ ਜਿਹੜਾ ਹੈਗਾ ਉਹ ਇੱਕ ਮੈਸੇਜ ਦੇ ਵਿੱਚ ਦਰਸਾਉਂਦੀ ਹੈਗੀ, ਆਪਣੇ ਪਿਤਾ ਨੂੰ ਦੱਸਦੀ ਹੈ ਕਿ ਕਿਵੇਂ ਉਸ ਦਾ ਘਰ ਵਾਲਾ ਕੈਵਿਨ ਉਸ ਨੂੰ ਵਿਆਹ ਤੋਂ ਕੁਝ ਦਿਨ ਬਾਅਦ ਹੀ ਮਾਰਨ ਕੁੱਟਣ ਲੱਗ ਗਿਆ ਸੀ। ਉਸ ਨੂੰ ਸਰੀਰਕ ਜਿਹੜਾ ਹੈਗਾ ਤੰਗੀਆਂ ਝੱਲਣੀਆਂ ਪਈਆਂ ਉਸ ਦੇ ਘਰ ਦੇ ਵਿੱਚ ਤੇ ਮਾਨਸਿਕ ਤਣਾਅ ਦੀ ਜਿਹੜੀ ਹੈਗੀ ਉਸ ਘਰ ਦੇ ਵਿੱਚ ਸ਼ਿਕਾਰ ਹੋ ਰਹੀ ਹੈਗੀ ਤੇ ਉਸ ਨੂੰ ਜਿਹੜੀ ਹੈਗੀ ਇਹ ਮੰਗ ਕੀਤੀ ਜਾ ਰਹੀ ਹੈਗੀ ਕਿ ਤੂੰ ਆਪਣੇ ਮਾਪਿਓ ਦੇ ਕੋਲੋਂ ਜਿਹੜੀ ਹੈਗਾ ਹੋਰ ਦਾਜ ਮੰਗ। ਇਸ ਮੈਸੇਜ ਦੇ ਵਿੱਚ ਇੱਕ ਚੀਜ਼ ਉਹ ਆਖਿਰ ਦੇ ਉੱਪਰ ਆਪਣੇ ਪਿਤਾ ਨੂੰ ਕਹਿੰਦੀ ਹੈਗੀ ਕਿ ਮੈਂ ਤੁਹਾਡੇ ਉੱਪਰ ਹੁਣ ਹੋਰ ਬੋਝ ਨਹੀਂ ਬਣਨਾ ਚਾਹੁੰਦੀ, ਕਿਉਂਕਿ ਤੁਸੀਂ ਮੇਰੇ ਵਿਆਹ ਦੇ ਉੱਪਰ ਆਲਰੇਡੀ ਹੀ ਇੰਨਾ ਸਾਰਾ ਖਰਚਾ ਕਰ ਦਿੱਤਾ ਆ ਤੇ ਮੈਂ ਤੁਹਾਨੂੰ ਹੋਰ ਤੰਗ ਨਹੀਂ ਕਰਨਾ ਚਾਹੁੰਦੀ। ਮੇਰੇ ਕੋਲੋਂ ਸਿਰਫ ਇੱਕ ਹੀ ਰਸਤਾ ਬਚਿਆ ਹੈ, ਉਹ ਇਹ ਰਸਤਾ ਹੈ ਕਿ ਮੈਂ ਇਸ ਦੁਨੀਆ ਨੂੰ ਛੱਡ ਦੇਵਾਂ। ਇਹ ਗੱਲ ਕਹਿ ਕੇ ਉਹ ਮੈਸੇਜ ਘੱਲਦੀ ਹੈ ਆਪਣੇ ਪਿਤਾ ਨੂੰ ਤੇ ਆਪਣੀ ਗੱਡੀ ਦੇ ਵਿੱਚ ਹੀ ਕੋਈ ਜ਼ਹਿਰੀਲੀ ਦਵਾਈ ਖਾ ਕੇ ਆਪਣੀ ਜੀਵਨ ਨੂੰ ਖਤਮ ਕਰ ਲੈਂਦੀ ਹੈਗੀ। ਜਿਸ ਵੇਲੇ ਇਹ ਮੈਸੇਜ ਉਸਦੇ ਪਿਤਾ ਨੂੰ ਜਾਂਦਾ ਹੈਗਾ, ਕਿਉਂਕਿ Ridhanya ਦੀ ਜਾਨ ਚਲੀ ਗਈ ਸੀ। ਜਿਸ ਵੇਲੇ ਪੁਲਿਸ ਐਕਸ਼ਨ ਦੇ ਵਿੱਚ ਆਉਂਦੀ ਹੈਗੀ ਤੇ ਇਸ ਦੇ ਘਰ ਵਾਲੇ ਕੈਵਿਨ ਕੁਮਾਰ ਨੂੰ ਤੇ ਸੱਸ ਸਹੁਰੇ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈਗਾ ਤੇ ਮੁਕੱਦਮਾ ਦਰਜ ਹੁੰਦਾ ਹੈਗਾ। ਹੁਣ ਤੁਸੀਂ ਸੋਚ ਕੇ ਦੇਖੋ ਕਿ ਇੱਕ ਮਾਂ-ਪਿਓ ਨੇ ਕਿੰਨਾ ਸਾਰਾ ਦਾਜ ਦਿੱਤਾ ਆਪਣੀ ਧੀ ਦੇ ਵਿਆਹ ਦੇ ਉੱਪਰ। ਇਹਨਾਂ ਦਾਜ ਦੇ ਲੋਭੀਆਂ ਦਾ ਹਾਲੇ ਵੀ ਢਿੱਡ ਨਹੀਂ ਸੀ ਭਰਿਆ ਤੇ ਇਹਨਾਂ ਲੋਭੀਆਂ ਦਾ ਢਿੱਡ ਕਦੇ ਵੀ ਨਹੀਂ ਭਰਨਾ, ਕਿਉਂਕਿ ਜਿਨ੍ਹਾਂ ਦੀਆਂ ਨੀਤਾਂ ਭੁੱਖੀਆਂ ਹੁੰਦੀਆਂ ਨੇ ਨਾ, ਉਹਨਾਂ ਦੇ ਢਿੱਡ ਜਿਹੜੇ ਹੈਗੇ ਉਹ ਕਦੀ ਵੀ ਨਹੀਂ ਭਰਦੇ। ਤੇ ਇਹਨਾਂ ਲੋਕਾਂ ਦੇ ਕਰਕੇ ਇੱਕ ਮਾਂ-ਪਿਓ ਦੀ ਪਿਆਰੀ ਧੀ, ਲਾਡਲੀ ਧੀ ਇਸ ਦੁਨੀਆ ਨੂੰ ਅਲਵਿਦਾ ਕਹਿ ਗਈ।